ਜੈ ਹੋ ਕਾਲੀ ਦੁਨੀਆ ਦੀ ਰਾਣੀ।
ਸਦਾ ਖੁਸ਼ ਰਹੋ।
ਤੁਹਾਨੂੰ ਪਤਾ ਮਾਤਾ ਰਾਣੀ ਅੱਜ ਮੇਰੇ ਨਾਲ ਕੀ ਹੋਇਆ?
ਮੈਨੂੰ ਕਿਸ ਚੀਜ਼ ਦੀ ਭੁੱਲ ਆ? ਮੈਨੂੰ ਸਾਰਾ ਕੁਝ ਪਤਾ।
ਇੱਕ ਦੋ ਕੌਡੀ ਦੀ ਜਨਾਨੀ ਅੱਜ ਮੇਰੀ ਬੇਇੱਜ਼ਤੀ ਕਰਕੇ ਗਈ ਹੈ ਆ ਕੇ।
ਕੋਈ ਨਾ, ਜੋ ਹੋਣਾ ਸੀ ਹੋ ਗਿਆ। ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਤੈਨੂੰ ਨਾ ਕੋਈ ਚੀਜ਼ ਦਊਂਗੀ, ਤੂੰ ਜਾ ਕੇ ਨਾ ਉਹਨਾਂ ਦੇ ਘਰ ਦੇ ਅੱਗੇ ਟੂਣਾ ਕਰਨਾ ਵਾ।
ਇਹਦਾ ਕਰਨਾ ਕੀ ਹੈ ਮਹਾਰਾਣੀ?
ਬਸ ਉਹਨਾਂ ਦੇ ਗੇਟ ਤੇ ਅੱਗੇ ਰੱਖ ਦੀ।
ਠੀਕ ਹੈ। ਉਹ ਬੁੜੀ ਪੈਣੀ ਚਾਹੀਦੀ ਹੈ ਮਹਾਰਾਣੀ ਮੰਜੇ ਤੇ।
ਉਹ ਮੈਂ ਕਿਹਾ ਫਿਕਰ ਹੀ ਨਾ ਕਰ, ਦੇਖੀ ਕਿੱਦਾਂ ਮੰਜੇ ਤੇ ਪੈਂਦੀ, ਉੱਠ ਕੇ ਤੁਰਨ ਜੋਗੀ ਵੀ ਨਹੀਂ ਰਹੂਗੀ।
ਬਸ ਇਹੀ ਚਾਹੁੰਦੀ ਸੀ ਮੈਂ। ਹੋਰ ਕੋਈ ਹੁਕਮ ਮਹਾਰਾਣੀ?
ਬਸ ਫਿਲਹਾਲ ਤਾਂ ਤੂੰ ਇੰਨਾ ਹੀ ਕਰ, ਬਾਕੀ ਰਹੀ ਉਹ ਕੁੜੀ ਦੀ ਗੱਲ, ਉਹਦਾ ਬਾਅਦ ਚ ਦੇਖਾਂਗੇ।
ਠੀਕ ਹੈ।
ਪਹਿਲਾਂ ਤੂੰ ਬੁੜੀ ਦੀ ਲੱਤਾਂ ਤੋੜ।
ਹਾਂ, ਮੇਰੇ ਰੜਕ ਪੈ ਰਹੀ ਹੈ, ਜਿਹੜਾ ਉਹ ਬੋਲ ਕੇ ਗਈ ਨਾ, ਮੇਰੇ ਅੱਗ ਲੱਗੀ ਪਈ ਹੈ ਉਦੋਂ ਦੀ।
ਕੋਈ ਨਾ, ਤੂੰ ਜਾ ਹੁਣ।
ਮਾਤਾ ਕੀ ਹੋ ਗਿਆ?
ਚੱਕਰ ਆ ਗਿਆ।
ਖੜੇ ਹੋ ਮੜਾ।
ਦੇਖ ਦੇਖ ਕਿਵੇਂ ਖੇਖਣ ਕਰਦੀ ਆ, ਇਹਦੇ ਸਾਹਮਣੇ ਤਾਂ ਸੱਚੀ ਹੋ ਜਾਂਦੀ ਆ ਵੀ ਮੈਂ ਹੀ ਸੱਚੀ ਆ, ਇਹ ਝੂਠੀ ਆ। ਸੱਚੀ ਹੋਣ ਤਾਂ ਮੈਂ ਵੀ ਨਹੀਂ ਦਿੰਦੀ ਤੈਨੂੰ।
ਲੈ ਬੋਝ ਕੇ ਖੜੇ ਹੋ।
ਕੀ ਹੋ ਗਿਆ ਬੇਬੇ ਨੂੰ? ਬੇਬੇ,
ਪਤਾ ਨਹੀਂ ਕੀ ਹੋ ਗਿਆ।
ਬੇਬੇ, ਕੀ ਹੋ ਗਿਆ ਬੇਬੇ ਨੂੰ?
ਠੀਕ ਤਾਂ ਹੈਗੇ ਹੋ?
ਛੇਤੀ ਪਾ ਹਾਂ ਮੰਜੀ ਤੇ।
ਲੈ ਬਿਠਾ ਹੱਥ ਬੋਝ।
ਪੈ ਬੇਬੇ, ਤੁਸੀਂ ਬੇਬੇ ਨੂੰ ਫੜੋ, ਮੈਂ ਪਾਣੀ ਲਿਆਉਣੀ ਆ, ਪਾਓ ਇਹਨੂੰ।
ਕੋਈ ਤੂੰ ਪਾਣੀ ਲੈ ਕੇ ਜਲਦੀ।
ਮੈਂ ਲਿਆਉਣੀ ਆ।
ਮਾਤਾ ਠੀਕ ਤਾਂ ਹੈਗੇ ਹੋ?
ਹੂੰ।
ਦੇਖ ਦੇਖ ਜਾਣ ਕੇ ਕਰਦੀ ਆ, ਇਹਨੂੰ ਕਿਹੜਾ ਗੋਲੀ ਵੱਜੀ ਹੈਗੀ। ਮੈਂ ਡਿੱਗ ਗਈ ਵੇਖ ਲਾ। ਮੈਨੂੰ ਪਤਾ ਬੁੜੀਏ ਸਾਰਾ ਕੁਝ ਤੇਰੀ ਨਕਟੌਂਕੀ ਆ। ਜਦੋਂ ਸਾਧ ਦੀਆਂ ਚੌਂਕੀਆਂ ਭਰਦੀ ਆ ਨਾ, ਉਦੋਂ ਨੀ ਤੈਨੂੰ ਦਰੰਗ ਹੁੰਦਾ ਜਾਂ ਕੋਈ ਬਿਮਾਰ ਹੁੰਦੀ। ਹੁਣ ਦੇਖ ਕਿੰਨੇ ਬਹਾਨੇ ਲਾ ਰੱਖੇ ਨੇ। ਆ ਲਓ ਪਾਣੀ ਪਿਆ ਦਿਓ।
ਲੈ ਲੈ ਮਾਂ, ਪਾਣੀ ਪੀਓ। ਹੋਰ ਪੀ ਲਓ ਥੋੜਾ ਜਿਹਾ। ਲੈ ਸੋਨੀਆ, ਮੈਂ ਡਾਕਟਰ ਨੂੰ ਬੁਲਾ ਲਿਆ ਭੱਜ ਕੇ।
ਡਾਕਟਰ ਨੂੰ ਕੀ ਆਊਂ, ਕਿਤੇ ਗਰਮੀ ਚੱਕਰ ਆ ਗਿਆ ਹੋਣਾ, ਠੀਕ ਹੋ ਜੂਗੀ।
ਉਹ ਯਾਰ ਦੇਖ ਤਾਂ ਕਿੰਨਾ ਤੰਗ ਹੋ ਰਹੀ ਆ ਉਹ।
ਉਹ ਨਹੀਂ, ਉਹੀ ਚੱਕਰ ਆ ਗਿਆ ਹੋਣਾ, ਰਹਿਣ ਦੇ। ਠੀਕ ਆ ਬੇਬੇ। ਆ ਠੀਕ ਤਾਂ ਹੈਗੀ ਆ, ਝਾਕੀ ਤਾਂ ਜਾਂਦੀ ਆ ਵੇਖ। ਠੀਕ ਆ ਬੇਬੇ, ਤੂੰ ਰਹਿਣ ਦੇ।
ਚੱਲ ਦੇਖ ਲੈਂਦੇ ਫਿਰ 5-7 ਮਿੰਟ ਹਜੇ ਹੋਰ।
ਹਾਂ ਹਾਂ।
ਚਾਹ ਬਣਾ ਦੇ ਥੋੜੀ ਜਿਹੀ ਫਿਰ।
ਤੂੰ ਨਿੰਬੂ ਪਾਣੀ ਜਾਂ ਨਹੀਂ ਪੈਟਕ ਜੇ ਹੁੰਦੇ, ਉਹ ਲਿਆਓ ਦੁਕਾਨ ਤੋਂ, ਉਹ ਪਿਆ ਦਿੰਨੇ ਆ ਬੇਬੇ ਨੂੰ ਆਪਾਂ।
ਉਹ ਇੱਕ ਤਾਂ ਪਈ ਸੀ ਰਸੋਈ, ਚੱਲ ਮੈਂ ਦੇਖਦਾ।
ਉਹ ਤਾਂ ਜਵਾਕਾਂ ਨੇ ਪੀ ਲਈ, ਉਹ ਮਾਸੀ ਦੇ ਆਈ ਸੀ ਜਵਾਕ।
ਇਹ ਜਵਾਕ ਵੀ ਯਾਰ।
ਹੋਰ ਕਿਉਂ ਬੁੜੀਏ, ਮੇਰੇ ਨਾਲ ਜੋ ਕਰਦੀ ਸੀ ਹੁਣ ਭੁਗਤਦੀ ਆ ਨਾ ਨਤੀਜੇ। ਸੱਪ ਮਰ ਜੂ ਪਰ ਜ਼ਹਿਰ ਨਹੀਂ ਜਾਂਦਾ। ਦੇਖ ਕਿਵੇਂ ਚੱਕਦੀ ਉਂਗਲਾਂ। ਨਾ ਬੋਲ ਪਾਣ ਕੀ ਕਹਿਣਾ, ਉਦੋਂ ਤਾਂ ਤੇਰੀ ਗਿੱਠ ਦੀ ਜੀਭ ਲੱਗੀ ਸੀ, ਹੁਣ ਤੇਰੀ ਜ਼ੁਬਾਨ ਨੀ ਨਿਕਲਦੀ। ਆ ਕੀ ਕੀ ਆ, ਘੰਟੇ ਬਾਅਦ ਬੋਲਣਾ।
ਸੋਨੀ, ਪਾਣੀ ਲੈ ਕੇ ਆਈ।
ਆਈ ਜੀ ਲੈ ਕੇ ਆਉਣੀ, ਲੈ ਆਈ ਦਵਾਈ।
ਲੈ ਆ ਗੋਲੀ ਦੇ ਮਾਂ ਨੂੰ।
ਦੇ।
ਲੈ ਮੈਂ ਖਾ ਲਓ ਗੋਲੀ। ਬਸ ਡਾਕਟਰ ਕਹਿੰਦਾ ਛੇਤੀ ਠੀਕ ਹੋ ਜਾਓਗੇ, ਹੌਸਲਾ ਰੱਖਿਓ।
ਆ ਦੇਖ ਲਾ, ਜ਼ਬਾਨ ਤਾਂ ਗਈ ਗਈ, ਸਰੀਰ ਵੀ ਹਿਲਾਉਣੋਂ ਨੀ ਹਟਦੀ।
ਉਹ ਤੂੰ ਨਾ ਬੋਲਿਆ ਕਰ ਯਾਰ। ਕੋਈ ਨਹੀਂ ਮਾਂ, ਕਹਿ ਦੂੰਗਾ ਇਹਨੂੰ ਮੈਂ, ਤੇਰਾ ਖਿਆਲ ਰੱਖੂਗੀ।
ਮੈਂ ਤਾਂ ਬਥੇਰਾ ਧਿਆਨ ਰੱਖਦੀ ਹਾਂ, ਪਿੱਛੇ ਵੀ ਧਿਆਨ ਹੀ ਰੱਖਦੀ ਰਹੀ ਹਾਂ ਇਹਦਾ।
ਹੈਲੋ।
ਹੈਲੋ।
ਮਾਮਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ, ਵਧੀਆ।
ਕੀ ਬਣਾ ਰਹੇ ਸੀ?
ਕੁਛ ਨਹੀਂ, ਬਣਨਾ ਬਣਾਉਣਾ ਕੀ ਆ, ਬੈਠਿਆ ਸੀ ਮੈਂ ਤਾਂ।
ਉਹ ਨਾ ਮਾਮਾ ਜੀ, ਮਾਂ ਡਿੱਗ ਪਈ ਸੀ ਅੱਜ, ਚੱਕਰ ਜਾ ਗਿਆ ਸੀ।
ਅੱਛਾ।
ਤੇ ਮੈਂ ਤਾਂ ਇਹ ਕਹਿੰਦਾ ਸੀ।
ਹਾਂ।
ਤੂੰ ਮਾਮੇ ਰਾਂ ਨੂੰ ਕਦੋਂ ਤਕਲੀਫ ਦੇਈ ਜਾਨਾ ਗਾ?
ਹੈਲੋ ਹੈਲੋ।
ਯਾਰ
ਚੱਕਰ ਖਾ ਕੇ ਤਾਂ ਊਂ ਡਿੱਗੀ ਆ ਯਾਰ, ਕਿਉਂ ਉਹਨਾਂ ਨੂੰ ਵਿਚਾਰਿਆਂ ਨੂੰ ਕੰਮ ਤੋਂ ਛੁਡਾਉਣਾ ਗਾ?
ਯਾਰ ਸੋਨੀਆ, ਸਮਝਿਆ ਕਰ, ਜੇ ਕੱਲ ਨੂੰ ਕੁਝ ਹੋ ਗਿਆ ਆਪਾਂ ਕੀ ਜਵਾਬ ਦੇਵਾਂਗੇ?
ਕੁਛ ਨਹੀਂ ਹੁੰਦਾ, ਗਰਮੀ ਕਰਕੇ ਚੱਕਰ ਆ ਗਏ, ਹੋਰ ਕੁਛ ਨਹੀਂ ਹੋਇਆ ਬੇਬੇ ਨੂੰ।
ਆਪਣਾ ਹੱਕ ਤਾਂ ਬਣਦਾ ਘੱਟੋ ਘੱਟ ਉਹਨਾਂ ਨੂੰ ਸੁਨੇਹਾ ਲੈਣਾ। ਤੂੰ ਯਾਰ ਬੋਲਿਆ ਨਾ ਕਰ, ਘਰ ਦੀ ਹਰੇਕ ਗੱਲ 'ਚ ਜ਼ਿਆਦਾ ਠੀਕ ਨਹੀਂ ਹੁੰਦੀਆਂ ਇਹ ਗੱਲਾਂ।
ਹਾਂ, ਮੈਂ ਕਾਹਨੂੰ ਘਰ ਦੀ ਕੁਛ ਲੱਗਦੀ ਆ ਜਿਹੜਾ ਮੈਂ ਬੋਲ ਨਹੀਂ ਸਕਦੀ?
ਚੁੱਪ ਕਰ ਜਾ, ਫੋਨ ਚੱਲੀ ਜਾਂਦਾ, ਮਿਊਟ ਤੇ ਹੈ। Hello hello hello.
Hello.
ਮਾਮਾ ਜੀ, ਐਂ ਕਹਿੰਦਾ ਸੀ, ਉਹ ਮਾਂ ਡਿੱਗ ਪਈ ਸੀ ਉਹ ਤੋਂ।
ਹੈਲੋ।
ਹੈਲੋ।
ਹਾਂਜੀ ਮਾਮਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹਾਂ, ਕੋਈ ਨਹੀਂ ਮਾਮਾ ਜੀ, ਮੰਮੀ ਠੀਕ ਆ, ਕੁਛ ਨਹੀਂ ਹੋਇਆ। ਮੰਮੀ ਥੋੜੇ ਜਿਹੇ ਬਿਮਾਰ ਹੋ ਗਏ ਸੀਗੇ, ਉਹ ਤਾਂ ਵੈਸੇ ਹੀ ਚੱਕਰ ਖਾ ਕੇ ਡਿੱਗ ਗਏ ਸੀਗੇ, ਹੁਣ ਠੀਕ ਨੇ।
ਅੱਛਾ। ਭਾਈ ਜ਼ਿਆਦਾ ਸੱਟ ਸੁੱਟ ਤਾਂ ਨੀ ਲੱਗੀ?
ਨਹੀਂ ਨਹੀਂ, ਕੁਛ ਨਹੀਂ ਮਾਮਾ ਜੀ, ਕੁਛ ਨਹੀਂ ਹੋਇਆ, ਠੀਕ ਨੇ।
ਅੱਛਾ ਅੱਛਾ, ਮੈਨੂੰ ਤਾਂ ਊਂ ਹੀ ਫਿਕਰ ਲੱਗ ਗਿਆ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਹਾਂ, ਨਹੀਂ ਨਹੀਂ ਮਾਮਾ, ਠੀਕ ਨੇ। ਚਲੋ ਮੈਂ ਤੁਹਾਨੂੰ ਬਾਅਦ ਚ ਫੋਨ ਕਰਦੀ ਹਾਂ, ਦਵਾਈ ਦੇ ਦਾਂ ਮੰਮੀ ਨੂੰ, ਠੀਕ ਆ?
ਚੱਲ ਠੀਕ ਹੈ ਭਾਈ।
ਹਾਂਜੀ। ਆਪਣੇ ਪੰਗਿਆਂ ਦੇ ਵਿੱਚ ਨਾ ਉਹਨਾਂ ਨੂੰ ਨਾ ਲਿਆ।
ਉਹ ਯਾਰ ਉਹਦਾ ਭਰਾ ਹੈ, ਉਹ ਆ ਸਕਦਾ ਹੈ, ਹੱਕ ਨਹੀਂ ਬਣਦਾ ਉਹਨਾਂ ਨੂੰ ਕਹਿਣ ਦਾ?
ਹਾਂ, ਉਹ ਆ ਜਾਣ ਮਿਲਣ, ਜਦੋਂ ਮੰਮੀ ਠੀਕ ਹੋ ਜੂਗੀ ਕਿਉਂ ਤਕਲੀਫ ਦੇਣੀ ਆ, ਕਿਉਂ ਉਹਨਾਂ ਨੂੰ ਟੈਨਸ਼ਨ ਦੇਣੀ ਆ?
ਸੋਨੀਆ ਦੇਖ, ਇਹ ਮੈਨੂੰ ਹੀ ਪਤਾ ਜਦੋਂ ਠੀਕ ਹੋ ਗਈ ਉਹ ਆ ਜਾਣਗੇ। ਬਾਈ ਦਾ ਵੀ ਨਾ ਸੈੱਟ ਹੋਈ ਫੇਰ, ਹਜੇ ਤੱਕ ਨਹੀਂ ਬੋਲੀ ਉਸ ਮਾਰ ਕੇ।
ਬੋਲਣ ਤਾਂ ਲੱਗ ਰਹੀ ਇੰਨਾ।
ਤੈਨੂੰ ਤਾਂ ਉਹਦਾ ਬੋਲ ਊਂ ਹੀ ਚੁੱਭਦੇ ਰਹਿੰਦੇ ਨੇ, ਹੌਲੀ ਹੌਲੀ ਬੋਲਦੇ, ਤੈਨੂੰ ਉਹ ਵੀ ਇੰਨਾ ਹੀ ਲੱਗਦੀ ਹੈ।
ਦੇਖ ਸੁੱਤੀ ਪਈ ਆ।
ਹੁਣ ਸੌਵੇਂ ਵੀ ਨਾ ਉਹ।
ਮੈਂ ਕੀ ਕਿਹਾ ਸੌਂ ਜੇ?
ਤੂੰ ਯਾਰ ਐ ਨਾ ਸੋਨੀਆ ਕਰਿਆ ਕਰ, ਮੈਂ ਤੁਹਾਨੂੰ ਕਿੰਨੀ ਵਾਰੀ ਸਮਝਾਇਆ, ਤੁਸੀਂ ਪਿਆਰ ਨਾਲ ਰਿਹਾ ਕਰੋ। ਹੁਣ ਤਾਂ ਉਹਦੇ ਸੱਟ ਲੱਗੇ, ਡਿੱਗੀ ਉਹ, ਹੁਣ ਤਾਂ ਯਾਰ ਉਹਨੂੰ ਸੋਹਣੇ ਤਰੀਕੇ ਨਾਲ ਡੀਲ ਕਰ ਲੈ।
ਹੁਣ ਪੁੱਛ ਲੈ ਕੀ ਕਹਿੰਦੀ ਆ। ਮੰਮਾ ਆ ਗਿਆ। ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਮਾਮਾ ਜੀ?
ਹਾਂ, ਠੀਕ ਆ ਭਾਈ।
ਦੇ ਮਾਮਾ ਜੀ।
ਕਿਵੇਂ ਆ ਬਾਈ? ਠੀਕ ਆ, ਠੀਕ ਆ ਜੀ ਬਸ।
ਕਿਵੇਂ ਆ ਭਾਈ, ਠੀਕ ਹੈ? ਅੱਛਾ, ਕੀ ਗੱਲ ਹੋ ਗਈ ਤੀ?
ਮੈਂ ਤਾਂ ਚੱਕਰ ਖਾ ਕੇ ਡਿੱਗ ਪਈ ਸੀ।
ਅੱਛਾ।
ਪਤਾ ਨਹੀਂ ਮੈਥੋਂ ਤਾਂ ਬੋਲਿਆ ਵੀ ਨਹੀਂ ਸੀ ਜਾਂਦਾ, ਅੱਜ ਆਵਾਜ਼ ਨਿਕਲੀ ਹੈ।
ਅੱਛਾ।
ਹੋਰ।
ਤੁਸੀਂ ਮਾਰੋ ਗੱਲਾਂ, ਮੈਂ ਪਾਣੀ ਲਿਆਉਣੀ ਆ।
ਚੱਲ ਠੀਕ ਆ ਭਾਈ।
ਲਿਆ ਪਾਣੀ, ਕੀ ਕਰਾਂ ਤੂੰ ਤਪਾ।
ਮੈਂ ਤਾਂ ਫੋਨ, ਮੇਰੇ ਕੋਲ ਤਾਂ ਫੋਨ ਗਿਆ ਸੀ।
ਅੱਛਾ।
ਕਹਿੰਦੇ ਵੀ ਮਾੜੀ ਮੋਟੀ ਉਹ ਹੈ, ਮੈਨੂੰ ਇੰਨਾ ਨਹੀਂ ਦੱਸਿਆ ਹੈਗਾ ਵੀ ਬੋਲਣੋਂ ਹਟ ਗਈ।
ਮੈਂ ਤਾਂ ਬੋਲਣੋਂ ਹਟ ਗਈ ਸੀਗੀ।
ਅੱਛਾ।
ਤੋ ਇਹਨੇ ਤਪਾ ਰੱਖਿਆ ਬਹੂ ਜੀ ਨੇ।
ਚੱਲ ਕੋਈ ਨਾ ਭਾਈ, ਇਹ ਤਾਂ ਸਾਰੇ ਘਰਾਂ 'ਚ ਲੜਾਈਆਂ ਪੜਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ।
ਪੁੱਛਣਾ ਜੰਟੇ, ਮੈਨੂੰ ਤਾਂ ਬਾਹਲਾ ਤਪਾ ਰੱਖਿਆ।
ਕੋਈ ਨਾ ਭਾਈ।
ਪਤਾ ਨਹੀਂ ਜੰਟੇ ਮੈਨੂੰ ਕੀ ਹੋ ਗਿਆ।
ਨਾਲੇ ਦਵਾਈ ਕਿੱਥੋਂ ਲਿਆਂਦੀ ਹੈ ਭਾਈ?
ਪਤਾ ਨਹੀਂ, ਮੁੰਡੇ ਨੇ ਦਿੱਤੀ ਸੀ ਗੋਲੀ ਜਿਹੀ ਲੈ ਕੇ।
ਕਿਤੇ ਹਸਪਤਾਲ 'ਚ ਦਿਖਾ ਲੈਂਦੇ।
ਕਿੱਥੇ ਨਹੀਂ ਲੈ ਕੇ ਗਏ।
ਅੱਛਾ।
ਕਹਿੰਦੇ ਇੱਥੇ ਠੀਕ ਆ।
ਹਲੋ ਮਾਮਾ ਜੀ, ਪਾਣੀ।
ਪਾਣੀ ਪੀਣਾ?
ਤਾਂ ਮੈਂ ਤਾਂ ਨਹੀਂ ਪੀਣਾ ਪਾਣੀ।
ਪੀ ਲੈ ਥੋੜਾ ਜਿਹਾ।
ਹੁਣੀ ਰੋਟੀ ਖਵਾ ਕੇ ਹਟੀ ਹੈ ਮਾਮਾ ਜੀ ਇਹਨਾਂ ਨੂੰ।
ਅੱਛਾ ਭਾਈ।
ਹਾਂਜੀ।
ਚੱਲ ਕੋਈ ਨਾ ਭਾਈ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਕੁਛ ਕਰਤਾ ਹੁੰਦਾ ਮੈਨੂੰ।
ਓਹੋ ਬੇਬੇ, ਤੈਨੂੰ ਕਿਤੇ ਕਰਨਾਗਾ, ਇਹੋ ਜਿਹੀਆਂ ਵਹਿਮਾਂ ਲੈ ਕੇ ਬਹਿ ਜਾਂਦੀ ਹੈਗੀ। ਮਾਮਾ ਤੁਸੀਂ ਸਮਝਾ ਦਿਓ, ਆਪਣੇ ਤਾਂ ਕੌਣ ਕਰੂਗਾ ਭਲਾ ਦੱਸ।
ਬਥੇਰੇ ਮੱਚਦੇ ਨੇ, ਬਥੇਰੇ ਕਰਨ ਕਰਾਉਣ ਵਾਲੇ ਨੇਗੇ।
ਉਹ ਭਾਈ ਕਰਨ ਕਰਾਉਣ ਵਾਲਾ ਕਿਹੜਾ ਭਾਈ ਤੁਹਾਡੇ ਤਰੀਕੇ 'ਚ?
ਪਤਾ ਹੀ ਨਹੀਂ ਲੱਗਦਾ ਜੰਟੇ ਕੌਣ ਆ ਕੌਣ।
ਮਾਮਾ ਜੀ।
ਤੁਸੀਂ ਕਿੱਥੇ ਦੇ ਭਾਈ?
ਮਾਮਾ ਜੀ, ਮੈਂ ਤਾਂ ਇੱਥੇ ਹੀ ਸੀਗੀ, ਮੈਨੂੰ ਤਾਂ ਮੰਮੀ ਦਾ ਪਤਾ ਲੱਗ ਗਿਆ ਨਾ ਡਿੱਗ ਗਈ, ਮੈਂ ਤਾਂ ਭੱਜੀ ਆਈ।
ਅੱਛਾ।
ਹੋਰ ਭੱਜ ਕੇ ਚੱਕੀ, ਹੋਰ ਮੈਂ ਸਿਰ ਸੁਰ ਵੀ ਇਹਦਾ ਬਹੁਤ ਝੱਸਿਆ ਗਾ, ਹੱਥ ਪੈਰ ਵੀ ਝੱਸੇ ਨੇ ਮੈਂ। ਹੋਰ ਮੈਂ ਤਾਂ ਇਹਦੀ ਇੰਨੀ ਸੇਵਾ ਕੀਤੀ ਆ।
ਅੱਛਾ। ਚੱਲ ਕੋਈ ਨਾ ਭਾਈ, ਕੋਈ ਨਾ, ਤੂੰ ਆਰਾਮ ਕਰ, ਕੋਈ ਨਾ।
ਦੱਸ ਮਾਮਾ ਜੀ, ਸਾਡੀ ਮਾਂ ਨੂੰ ਕੁਛ ਹੁੰਦਾ ਸਾਡਾ ਕੀ ਬਣਦਾ? ਮੈਂ ਤਾਂ ਕਰਕੇ ਮੈਂ ਇਹਦੀ ਪੂਰੀ ਕੇਅਰ ਕਰਦੀ ਰਹੀ ਆਂਗੀ।
ਅੱਛਾ।
ਹੋਰ ਮੈਂ ਨੀ ਇਹ ਤੋਂ ਪਾਸੇ ਹੁੰਦੀ, ਮਿੰਟ ਵੀ ਪਾਸੇ ਨਹੀਂ ਹੁੰਦੀ, ਮੈਂ ਤਾਂ ਇਹਦੇ ਕੋਲ ਹੀ ਬੈਠੀ ਰਹਿੰਦੀ ਹੈਗੀ।
ਹੂੰ।
ਉਹ ਨਾਲੇ ਭਾਈ ਮੇਰੀ ਭੈਣ ਵੀ ਬਹੁਤ ਸਿਆਣੀ ਐ।
ਹਾਂ ਹਾਂ, ਬਹੁਤ ਸਿਆਣੀ ਆ।
ਅੱਛਾ।
ਕੋਈ ਨਾ ਭਾਈ, ਕੋਈ ਨਾ, ਆਰਾਮ ਕਰ, ਦਵਾਈ ਲੈਤੀ ਹੋਈ ਐ।
ਤੈਨੂੰ ਡਾਕਟਰ ਨੇ ਕਿਹਾ ਚੁੱਪ ਕਰ, ਬੋਲਣਾ ਨਹੀਂ ਹੈਗਾ।
ਆ ਨਾਲੇ ਦਵਾਈ ਲੈਤੀ, ਆਰਾਮ ਕਰ ਲੈ ਹੈਂ।
ਹੋਰ ਡਾਕਟਰ ਤੋਂ ਦਵਾਈ ਲਿਆਂਦੀ ਸੀਗੀ ਤੇ ਇੱਕ ਵਾਰ ਉਹ ਕੰਮ ਕਿਤੇ ਦਵਾਈ ਦੇਣ ਗਿਆ ਸੀ ਡਾਕਟਰ, ਤਾਂ ਕਰਕੇ ਆਏ ਨੇ, ਉਹ ਦਵਾਈ ਭੇਜਤੀ ਸੀਗੀ।
ਅੱਛਾ ਅੱਛਾ। ਅੱਛਾ।
ਇੰਨਾ ਸ਼ੁਕਰ ਉਹ ਘਰੇ ਸੀਗਾ ਮਾਮਾ ਜੀ, ਚਲ ਸੰਭਾਲ ਲਿਆ ਸੀ ਦੋਨਾਂ ਨੇ।
ਚਲੋ ਤਾਂ ਵੀ ਸ਼ੁਕਰ ਆ ਭਾਈ ਸੰਭਾਲ ਤਾਂ ਲਈ, ਨਹੀਂ ਇਹੋ ਜਿਹੇ ਟਾਈਮ ਤੇ ਤਾਂ ਵਡੇਰੇ ਹੱਡ ਊਈਂ ਕੁਛ ਹੋ ਜੇ।
ਹੋਰ ਮਾਮਾ। ਨਾ ਮਾਮਾ, ਸਾਡੀ ਮਾਂ ਨੂੰ ਕੁਛ ਹੋ ਗਿਆ ਸਾਡਾ ਤਾਂ ਕੁਛ ਵੀ ਨਹੀਂ ਬਣਨਾ ਹੈਗਾ।
ਆ ਅੰਦਰ ਕੌਣ ਬੋਲ ਰਿਹਾ ਭਾਈ?
ਕੋਈ ਨੀ, ਉਹਦਾ ਟੀਵੀ ਚੱਲ ਰਿਹਾ ਹੋਣਾ।
ਅੱਛਾ।
ਹਾਂਜੀ।
ਚੱਲ ਕੋਈ ਨਾ ਭਾਈ।
ਕੋਈ ਨੀ ਮਾਮਾ, ਤੂੰ ਬਹਿ, ਮੈਂ ਚਾਹ ਬਣਾ ਕੇ ਲਿਆਉਣੀ ਆ, ਚੰਗਾ।
ਚੱਲ ਠੀਕ ਹੈ ਭਾਈ, ਕੋਈ ਨਾ ਬਣਾ।
ਹਾਂ, ਬਾਹਲਾ ਨਾ ਬੁਲਾਈ ਮਾਮਾ ਇਹਨੂੰ।
ਅੱਛਾ।
ਹਾਂ, ਬਾਹਲਾ ਬੁਲਾਉਣਾ ਨਹੀਂ ਹੈਗਾ।
ਠੀਕ ਹੈ, ਠੀਕ।
ਚੰਗਾ ਮਾਮਾ, ਲਿਆਉਣੀ ਚਾਹ।
ਕੋਈ ਨਾ ਭਾਈ, ਹੋ ਜਾਏਗੀ ਠੀਕ ਹੈ। ਦਵਾਈ ਦਿੱਤੀ ਹੋਈ ਹੈ ਡਾਕਟਰ ਨੇ, ਆਰਾਮ ਕਰ ਲੈ।
ਠੀਕ ਹੈ।
ਉਹ ਭਾਈ ਬੋਲਣਾ ਜ਼ਿਆਦੇ, ਉਹ ਦੇਖ ਬਹੂ ਕਹਿ ਕੇ ਤਾਂ ਗਈ ਆ ਵੀ ਬੋਲਣਾ ਨਹੀਂ ਹੈਗਾ, ਡਾਕਟਰ ਨੇ ਰੋਕਿਆ ਹੋਣਾ। ਉਹ ਕੋਈ ਨਾ ਭਾਈ, ਕੋਈ ਨਾ, ਮੈਨੂੰ ਪਤਾ ਹੈ ਉਹੀ ਸਾਂਭਦੀ ਹੈ ਤੈਨੂੰ, ਉਹੀ ਸਾਂਭੂਗੀ, ਨਾਲੇ ਹੋਰ ਕੌਣ ਸਾਂਭੂਗਾ। ਉਹ ਕੋਈ ਨਾ, ਕੋਈ ਨਾ ਭਾਈ, ਲੈ ਹੈ ਦੇਖ ਬੌਲੀ।
ਆਹ ਠੀਕ ਰਹੂ। ਚਲ ਪਾਣੀ ਗਾਹਾਂ ਡਿੱਗਦਾ ਹੋ ਜੂ। ਸਤਿ ਸ਼੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਬਸ ਠੀਕ ਠਾਕ ਤਾਂ ਹੈ ਜੀ ਆ। ਮੈਂ ਤਾਂ ਤੇਰੀ ਮਾਂ ਦੀ ਹਾਲਤ ਦੇਖ ਕੇ ਆਇਆ, ਬਹੁਤ ਬੁਰਾ ਹਾਲ ਆ ਉਹਦਾ ਤਾਂ।
ਹੋਰ ਘਰੋਂ ਆਏ ਹੋ ਜੀ? ਆ ਜਾਓ।
ਹੋਰ।
ਉਹ ਤਾਂ ਕੱਲ ਡਿੱਗ ਗਈ ਸੀ ਕੁਦਰਤੀ।
ਡਿੱਗ ਕੀ ਗਈ, ਉਹਦਾ ਮੈਨੂੰ ਹੋਰ ਹੀ ਸ਼ੱਕ ਜਿਹਾ ਲੱਗਦਾ।
ਕਿਵੇਂ ਜੀ?
ਬਹਿ ਜਾ। ਆਏ ਹਾਏ। ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਨੇ ਕਿਸੇ ਨੇ ਕਰਾ ਤਾਂ ਨਹੀਂ ਦਿੱਤਾ ਕੁਛ।
ਕਰਾਊ ਕੌਣ ਮਾਮਾ ਜੀ, ਨਾਲੇ ਆਹ ਉਮਰ 'ਚ ਕਰਨ ਕਰਾਉਣ ਨੂੰ ਕੀ ਹੁੰਦਾ, ਇਸ ਤਾਂ ਮੈਂ ਊਂ ਹੀ ਨਹੀਂ ਵਹਿਮ ਭਰਮ 'ਚ ਪੈਂਦੇ।
ਉਹ ਭਾਈ ਵਹਿਮਾਂ ਭਰਮਾਂ 'ਚ ਖੈਰ ਗੱਲ ਤਾਂ ਤੇਰੀ ਠੀਕ ਹੈ, ਪਰ ਕੋਈ ਪਤਾ ਨਹੀਂ ਲੱਗਦਾ ਹੁੰਦਾ ਮਾੜੇ ਦਿਨ ਕਦੋਂ ਆ ਜਾਣ।
ਮਾਮਾ ਜੀ, ਮੈਨੂੰ ਤਾਂ ਐਂ ਲੱਗਾ ਗਰਮੀ ਕਰਕੇ ਉਹਨਾਂ ਨੂੰ ਚੱਕਰ ਚੁੱਕਰ ਆ ਗਿਆ।
ਮੈਨੂੰ ਤਾਂ ਨਹੀਂ ਲੱਗਦਾ।
ਨਾਲੇ ਸੋਨੀ ਘਰੀ ਸੀ ਉਦੋਂ।
ਪਤਾ ਕੀ ਹੈ, ਮੈਂ ਦੇਖ ਕੇ ਆਇਆ ਉਹਦੀ ਕੰਡੀਸ਼ਨ।
ਹਾਂਜੀ।
ਉਹ ਮੈਨੂੰ ਤਾਂ ਇਹ ਕੋਈ ਬਿਮਾਰ ਵਾਲਾ ਕੰਮ ਲੱਗਦਾ ਨਹੀਂ, ਮੈਨੂੰ ਤਾਂ ਦੂਆ ਕੰਮ ਲੱਗਦਾ ਵੀ ਜਿਵੇਂ ਕਿਸੇ ਨੇ ਕਰਾਤਾ ਹੋਵੇ ਕੁਛ।
ਅੱਛਾ ਮਾਮਾ ਜੀ।
ਹਾਂ।
ਫਿਰ ਹੁਣ ਜੀ?
ਹੁਣ ਮੈਂ ਇੱਕ ਬਾਬੇ ਨੂੰ ਜਾਣਦਾ, ਜੇ ਆਪਾਂ ਉੱਥੇ ਲੈ ਚੱਲੀਏ ਉਹਨੂੰ।
ਕਿੱਥੇ ਕਾ ਮਾਮਾ ਜੀ, ਨੇੜੇ ਤੇੜੇ ਹੈ ਕਿਤੇ?
ਉਹ ਹੈਗਾ ਤਾਂ ਲਵੀ ਹੈ।
ਫਿਰ ਦੇਖ ਲਓ ਜੀ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਕਹਿੰਦਾ ਸੀ ਵੀ ਦਵਾਈ ਦਵਾਈ ਦਵਾ ਦਨੇ।
ਮਰਜ਼ੀ ਦਾ ਭਾਈ ਦੇਖ ਤੇਰੇ ਨਾਲ ਹੀ ਹੈ, ਮੈਨੂੰ ਉਹ ਦਵਾਈ ਵਾਲਾ ਚੱਕਰ ਤਾਂ ਕੋਈ ਲੱਗਦਾ ਨਹੀਂ ਹੈਗਾ। ਦਵਾਈ ਨਾਲ ਯਾਰ ਬੰਦੇ ਦੀ ਜ਼ਬਾਨ ਤਾਂ ਨਹੀਂ ਉਹ ਹੁੰਦੀ। ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿਸੇ ਨੇ ਖਵਾ ਕੇ ਉਹਦੀ ਜ਼ਬਾਨ ਹੀ ਬੰਦ ਕਰਤੀ।
ਮੈਂ ਡਾਕਟਰ ਕੋਲ ਗਿਆ ਸੀ ਮਾਮਾ ਜੀ, ਉਹ ਤਾਂ ਕਹਿੰਦੇ ਅਧਰੰਗ ਦੀ ਸ਼ਿਕਾਇਤ ਲੱਗਦੀ ਹੈ।
ਉਹ ਭਾਈ ਆ ਜਿਹੜੀਆਂ ਤੈਨੂੰ ਪਤਾ ਹੀ ਹੈ, ਸਿਆਣੇ ਨਾ ਮੰਜੇ ਮੁੱਦੇ ਮਾਰ ਦਿੰਦੇ ਨੇ, ਹੈਂ, ਇਹ ਸਾਰਾ ਕੁਝ ਬੰਦ ਕਰ ਦਿੰਦੇ ਨੇ, ਤਾਂ ਚੜੇਲਾਂ ਨੂੰ ਬਸ 'ਚ ਕਰ ਲੈਂਦੇ ਨੇ।
ਚਲੋ ਦੇਖ ਲਓ ਜੀ, ਫਿਰ ਮੈਂ ਤਾਂ ਪਿੰਡ ਚ ਔਖਾ ਆ, ਜਾਂ ਤਾਂ ਮੈਂ ਉੱਧਰ ਆ ਜਾਊਂਗਾ ਨਾਨਕੇ ਵੱਲ।
ਚੱਲ ਕੋਈ ਨਹੀਂ, ਤੇਰੀ ਮਰਜ਼ੀ ਹੈ, ਜਿੱਧਰ ਕਹੇਂਗਾ ਮੈਂ ਤਾਂ ਉੱਧਰ ਹੀ ਆ ਜਾਊਂਗਾ, ਜੇ ਉਰੇ ਕਹੇਂਗਾ ਉਰੇ ਆ ਜਾਊਂਗਾ। ਪਰ ਬਾਬੇ ਨੂੰ ਜੇ ਮੈਂ ਜਾਣਦਾ ਵੀ ਉਹ ਕਿਸੇ ਦੇ ਘਰੇ ਤਾਂ ਜਾਂਦਾ ਨਹੀਂ ਹੈਗਾ ਛੇਤੀ, ਡੇਰੇ 'ਚ ਹੀ ਰਹਿੰਦਾ ਉਹ।
ਫਿਰ ਉਹ ਦੇਖ ਲਓ ਜੀ, ਧਾਗਾ ਤੁੱਗਾ ਲਿਆ ਕੇ ਦੇਖ ਲਓ ਕਿ ਜਾਣਾ ਹੀ ਪੈਣਾ ਜੀ।
ਚੱਲ ਇੱਕ ਵਾਰੀ ਮੈਂ ਮਿਲੂੰਗਾ ਬਾਬੇ ਨੂੰ।
ਪੁੱਛ ਕੇ ਦੱਸ ਦਿਓ ਜੇ ਤਾਂ ਜੀ ਸਰਦਾ ਹੋਇਆ, ਨਹੀਂ ਫਿਰ ਬਗ ਚੱਲਾਂਗੇ, ਹੋਰ ਕੀ ਹੈ।
ਹੈਂ, ਇਹ ਤਾਂ ਜ਼ਰੂਰ ਕਰੀਏ ਆਪਾਂ ਕੰਮ, ਉਹਨਾਂ ਨਹੀਂ ਮੰਜੇ 'ਚ ਪਈ ਰਹੂਗੀ, ਐ ਕੌਣ ਸਾਂਭੂਗਾ ਉਹਨੂੰ?
ਤੁਸੀਂ ਘਰੋਂ ਆਏ ਹੋ, ਹੁਣ ਬੋਲ ਬੋਲ ਤਾਂ ਪਈ ਹੋਣੀ ਹੈ।
ਮਾੜਾ ਮੋਟਾ ਜਿਹਾ ਬੋਲਦੀ ਆ ਬਸ, ਮੈਂ ਤਾਂ ਜ਼ਿਆਦਾ ਹੀ ਬੁਲਾਈ ਨਹੀਂ ਹੈਗੀ, ਮੈਂ ਕਿਹਾ ਚੱਲ ਜ਼ਿਆਦੇ ਨਾ ਬਿਮਾਰ ਹੋ ਜੇ ਕਿਤੇ।
ਸੋਨੀਆ ਘਰੀ ਸੀ?
ਹਾਂ, ਘਰੀ ਦੇ ਜਵਾਕ ਤਾਂ।
ਉਹ ਗੁਆਂਢੀਆਂ ਦੇ ਵਗ ਜਾਂਦੀ ਹੁੰਦੀ ਹੈ।
ਨਾ, ਉਹ ਤਾਂ ਘਰੀ ਦੀ।
ਮੈਂ ਕਹਿ ਕੇ ਆਇਆ ਸੀ, ਮੈਂ ਪਾਣੀ ਪੂਣੀ ਦਾ ਧਿਆਨ ਰੱਖੀ, ਕੁਛ ਖਵਾ ਪੀ ਦੀ।
ਚੱਲ
ਮੈਂ ਤੁਸੀਂ ਚਾਹ ਚੁ ਪੀ ਆਏ?
ਹਾਂ, ਮੈਂ ਤਾਂ ਪੀ ਆਇਆ ਚਾਹ ਚੂ। ਐ ਬਹੂ ਨੇ ਤਾਂ ਖੈਰ ਬਹੁਤ ਸੇਵਾ ਕਰਦੀ ਆ ਉਹ ਤਾਂ, ਬਹੁਤ ਚੰਗੀ ਆ ਵਿਚਾਰੀ।
ਅਸੀਂ ਕੱਲ ਘਰੀ ਸੀਗਾ, ਮੈਂ ਤਾਂ ਚੱਕੀ ਉਹਨੇ ਸੰਭਾਲੀ ਹੈ।
ਅੱਛਾ।
ਪਾਣੀ ਪੂਣੀ ਪਿਆ।
ਹੂੰ।
ਚੱਲ।
ਫੇਰ ਵੀ ਤੁਹਾਨੂੰ ਪਤਾ ਬੁੱਢਾ ਸਰੀਰ ਹੋਇਆ।
ਹਾਂ ਚੱਲ ਕੋਈ ਨਹੀਂ, ਫਿਰ ਮੈਂ ਤਾਂ ਚੱਲਦਾ ਹੈਂ।
ਮੈਂ ਕਹਿੰਦਾ ਰਹਿੰਦੇ ਹੀ ਅੱਜ।
ਨਾ ਫਿਰ ਮੇਰਾ ਪਿੱਛੇ ਨਹੀਂ ਸਰਦਾ, ਪਿੱਛੇ ਔਖਾ ਤੈਨੂੰ ਪਤਾ ਹੀ ਹੈ।
ਚਲੋ ਦੇਖ ਲਓ ਜੀ ਫਿਰ ਜਿਵੇਂ ਠੀਕ ਲੱਗਿਆ।
ਚੱਲ ਠੀਕ ਹੈ। ਹੈਂ ਚੰਗਾ।
ਠੀਕ ਹੈ ਜੀ। ਚੱਲ ਵੀ ਤੈਨੂੰ ਵੀ ਲਾ ਕੇ ਆਵਾਂ ਟਿਕਾਣੇ ਤੇ।
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਵਧੀਆ, ਤੂੰ ਸੁਣਾ?
ਹਾਂ ਠੀਕ ਠਾਕ ਪੁੱਤ।
ਹਾਂ।
ਪੁੱਤ ਮੈਂ ਐ ਸੁਣੀ ਐ ਵੀ ਤੈਂ ਜਸਵਿੰਦਰ ਸਹੇਲੀ ਬਣਾ ਰੱਖੀ ਐ।
ਸਹੇਲੀ ਆ ਮਾਸੀ ਮੇਰੀ, ਉਹ ਬਾਹਲਾ ਖਿਆਲ ਰੱਖਦੀ ਆ ਉਹ।
ਨੀ ਪੁੱਤ, ਉਹ ਤਾਂ ਬਹੁਤ ਹਰਾਮਣ ਐ, ਉਹਨੇ ਤਾਂ ਕਹਣਾ ਸਾਧ ਦੇ ਡਲੇ ਮਰਵਾਤੇ ਤੀ, ਸਾਧ ਮਰਵਾਤਾ ਤੀ। ਉਹ ਤਾਂ ਬਹੁਤ ਹਰਾਮਣ ਐ, ਉਹਦੇ ਘਰ ਵਾਲਾ ਸਾਧ ਦੇ ਡਲੇ ਮਾਰਿਆ ਕਰਦਾ ਪੁੱਤ।
ਨਹੀਂ ਨਹੀਂ ਮਾਸੀ, ਤੂੰ ਮੇਰੀ ਸੱਸ ਦੀਆਂ ਉਂਗਲਾਂ ਤੇ ਨਾ ਚੜ, ਉਹ ਤਾਂ ਬਾਹਲਾ ਝੂਠ ਮਾਰਦੀ ਹੈਗੀ। ਮੈਨੂੰ ਤਾਂ ਲੱਗ ਹੋਣਾ ਕਹਿੰਦੀ ਆ ਵੀ ਲੱਗ ਹੋ ਜਾਏ ਉਹ ਤੋਂ।
ਨਹੀਂ ਨਹੀਂ ਪੁੱਤ, ਜਸਵਿੰਦਰ ਬਾਰੇ ਮੈਨੂੰ ਪਤਾ ਹੈ, ਮੈਨੂੰ ਜਸਵਿੰਦਰ ਦਾ ਤਾਂ ਪਹਿਲਾਂ ਦਾ ਪਤਾ ਹੈ।
ਮਾਸੀ ਮੇਰੇ ਨਾਲ ਤਾਂ ਇੰਨਾ ਸੋਹਣਾ ਰਹਿੰਦੀ ਆ, ਮੈਨੂੰ ਤਾਂ ਕਦੇ ਉਹਦੇ ਬਾਰੇ ਇਹੋ ਜਿਹਾ ਕੁਝ ਹੋਇਆ ਨਹੀਂਗਾ।
ਨਾ ਨਾ, ਤੈਨੂੰ ਪੁੱਤ ਊਂ ਲੱਗਦਾ ਹੈ, ਤੇਰੇ ਨਾਲ ਇੰਨਾ ਵਧੀਆ ਰਹਿੰਦੀ ਹੈ, ਉਹ ਤਾਂ ਬਹੁਤ ਹਰਾਮਣ ਹੈ, ਬਹੁਤ ਖਰਾਬ ਹੈ ਜਸਵਿੰਦਰ ਤਾਂ, ਮੈਨੂੰ ਪਤਾ ਉਹਦੇ ਬਾਰੇ, ਤੂੰ ਮੈਨੂੰ ਪੁੱਛ।
ਅੱਛਾ।
ਹਾਂ ਬਹੁਤ ਖਰਾਬ ਹੈ ਪੁੱਤ ਉਹ ਤਾਂ, ਬਚ ਕੇ ਰਿਹਾ ਕਰੋ ਤੂੰ।
ਮਾਸੀ ਮੇਰੇ ਨਾਲ ਤਾਂ ਵਧੀਆ ਰਹਿੰਦੀ ਆ, ਮੈਂ ਹੁਣ ਕਿਵੇਂ ਉਹ ਤੋਂ ਉਹ ਕਰ ਲਾਂ?
ਦੇਖ ਪੁੱਤ, ਮੇਰਾ ਤਾਂ ਫਰਜ਼ ਤੀ ਤੈਨੂੰ ਦੱਸਣਾ, ਅੱਗੇ ਪੁੱਤ ਤੇਰੀ ਮਰਜ਼ੀ। ਠੀਕ ਹੈ।
ਬਾਕੀ ਮੇਰੀ ਗੱਲ ਸੁਣ ਮਾਸੀ, ਮੇਰੀ ਸੱਸ ਦੀਆਂ ਉਂਗਲਾਂ ਤੇ ਨਾ ਆਇਆ ਕਰ, ਤਾਂ ਬਾਹਲੀ ਹਰਾਂਬੜ ਆ।
ਨਾ ਨਾ ਪੁੱਤ, ਮੈਂ ਉਹਦੀਆਂ ਉਂਗਲਾਂ ਤੇ ਨਹੀਂ ਆਂਦੀ, ਮੈਨੂੰ ਜਸਵਿੰਦਰ ਬਾਰੇ ਪਤਾ ਹੈ, ਮੈਂ ਤਾਂ ਤੈਨੂੰ ਦੱਸਣਾ ਤੀ ਦੱਸਤਾ, ਅੱਗੇ ਤੇਰੀ ਮਰਜ਼ੀ ਪੁੱਤ।
ਚੱਲ ਕੋਈ ਨੀ ਮਾਸੀ, ਧਿਆਨ ਰੱਖੂੰਗੀ ਮੈਂ ਅੱਗੇ ਤੋਂ।
ਹਾਂ ਮੈਂ ਤਾਂ ਤੈਨੂੰ ਕਿਹੜਾ ਦੱਸਣਾ ਤੀ ਪੁੱਤ, ਦੱਸਤਾ ਵੀ ਇਹੀ ਜੀ ਹੈ, ਅੱਗੇ ਤੇਰੀ ਮਰਜ਼ੀ ਹੈ ਪੁੱਤ।
ਕੋਈ ਨੀ। ਹੋਰ ਠੀਕ ਠਾਕ ਸਾਰੇ?
ਹਾਂ ਠੀਕ ਠੀਕ ਠਾਕ ਜਮਾ ਪੁੱਤ।
ਚੱਲ ਆਇਆ ਮਾਸੀ, ਘਰੇ ਚੱਲਦੇ ਆਂ ਅੰਦਰ।
ਹਾਂ ਚੱਲ ਪੁੱਤ ਆ ਜਾ।
ਜੈ ਹੋ ਬਾਬਾ।
ਸਦਾ ਸੁਖੀ ਰਹੋ। ਹੋਰ ਗੁਰਜੰਟ ਸਿੰਘ ਜੀ, ਕੀ ਹਾਲ ਚਾਲ ਹੈ ਤੁਹਾਡਾ? ਖੈਰ ਸੁੱਖ ਹੈ ਘਰ 'ਚ?
ਖੈਰ ਸੁੱਖ ਦਾ ਬਾਬਾ ਇਹੀ ਜੀ ਹੋਇਆ। ਮੇਰੀ ਭੈਣ ਨੂੰ ਨਾ ਪਤਾ ਨਹੀਂ ਕੀ ਹੋ ਗਿਆ, ਉਹ ਕਹਿੰਦਾ ਮੰਜੇ 'ਚ ਪੈ ਗਈ ਜਮਾ।
ਤੇਰੀ ਭੈਣ ਨੇ ਤਾਂ ਮੰਜੇ ਤੇ ਪੈਣਾ ਹੀ ਸੀਗਾ। ਤੈਨੂੰ ਮੈਂ ਸਮਝਾਇਆ ਨਹੀਂ ਸੀਗਾ ਵੀ ਜਿਹੜੀ ਜਨਾਨੀ ਉਹਨਾਂ ਦੇ ਘਰੇ ਆਉਂਦੀ ਹੈ, ਉਹਨਾਂ ਦਾ ਘਰ ਬਸਣ ਨਹੀਂ ਦਿੰਦੀ ਹੈਗੀ।
ਹਾਂ ਬਾਬਾ ਜੀ।
ਉਸੇ ਨੇ ਕਿਸੇ ਆਪਣੇ ਸਿਆਣੇ ਨਾਲ ਰਲ ਕੇ ਤੇਰੀ ਭੈਣ ਦਾ ਮੰਜਾ ਮੁੱਦਾ ਮਾਰਤਾ। ਉਹ ਨਹੀਂ ਹੁਣ ਠੀਕ ਹੁੰਦੀ ਛੇਤੀ ਛੇਤੀ।
ਬਾਬਾ ਜੀ ਕਰੋ ਕੋਈ ਹੀਲਾ ਫਿਰ।
ਮੈਂ ਤਾਂ ਤੈਨੂੰ ਪਹਿਲਾਂ ਵੀ ਸਮਝਾਇਆ ਸੀਗਾ ਭਗਤਾ ਕਿ ਜਿਹੜੀਆਂ ਚੀਜ਼ਾਂ 'ਤੇ ਰੋਕਦਾ ਨਾ, ਉਹਨਾਂ ਤੇ ਅਮਲ ਕਰਿਆ ਕਰੋ। ਪਰ ਕੀ ਕਰਾਂ, ਤੁਹਾਡੇ ਘਰ ਦੇ ਅਮਲ ਕਰਦੇ ਨਹੀਂ ਹੈਗੇ। ਹੁਣ ਭੁਗਤੀ ਆ ਨਤੀਜੇ।
ਬਾਬਾ ਜੀ ਮੈਂ ਤਾਂ ਕੱਲ੍ਹ ਪਤਾ ਲੈ ਕੇ ਆਇਆ ਸੀ, ਫਿਰ ਮੈਂ ਉਹਨੂੰ ਕਿਹਾ ਤਾ ਮਾਂ ਵੀ ਬਾਬੇ ਕੋਲ ਜਾ ਆਉਂਦੇ ਆ ਚੱਲ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਰ ਦੂੰਗਾ ਠੀਕ ਉਹਨੂੰ। ਨਾਲੇ ਹੁਣ ਤਾਂ ਫਿਰ ਕੋਈ ਨਾ ਕੋਈ ਹੱਲ ਕਰਨਾ ਹੀ ਪਊਗਾ। ਜਿਹੜੀ ਉਹ ਕਾਲੀ ਦੁਨੀਆ ਦੀ ਰਾਣੀ ਆ ਨਾ, ਉਹਨੇ ਤਾਂ ਬਹੁਤ ਕਹਿਰ ਮਚਾਇਆ ਹੋਇਆ ਹੈ।
ਹਾਂ ਬਾਬਾ ਜੀ। ਅੱਛਾ ਜੀ।
ਉਹਦਾ ਅੰਤ ਤਾਂ ਮੈਨੂੰ ਲੱਗਦਾ ਕਰਨਾ ਹੀ ਪਊਗਾ।
ਚਲੋ ਠੀਕ ਹੈ ਬਾਬਾ ਜੀ, ਬਸ ਮੈਂ ਤਾਂ ਇਹੀ ਫਰਿਆਦ ਲੈ ਕੇ ਆਇਆ ਸੀ।
ਠੀਕ ਹੈ, ਕੋਈ ਗੱਲ ਨਹੀਂ, ਬੇਫਿਕਰ ਹੋ ਜਾ। ਕਰ ਦੇ ਤੌੜੇ ਚੋਂ ਦੋ ਵਾਰੀ ਪਰਮਾਤਮਾ ਦਾ ਨਾਮ ਲੈ ਕੇ ਤੇਰੀ ਭੈਣ ਨੂੰ ਪਿਆ ਦੀ, ਉਹ ਠੀਕ ਹੋ ਜਾਊਗੀ।
ਠੀਕ ਹੈ ਬਾਬਾ ਜੀ।
ਸੱਚੇ ਦਿਲੋਂ ਧਿਆ ਕੇ।
ਠੀਕ ਹੈ ਬਾਬਾ ਜੀ, ਜੈ ਹੋ ਬਾਬਾ।
ਮੈਨੂੰ ਲੱਗਦਾ ਉਹਦਾ ਅੰਤ ਹੁਣ ਕਰਨਾ ਹੀ ਪੈਣਾ ਹੈ। ਪਹਿਲਾਂ ਉਹਦੇ ਸਰੀਰ ਦਾ ਅੰਤ ਕੀਤਾ, ਹੁਣ ਉਹਦੀ ਆਤਮਾ ਦਾ ਅੰਤ ਕਰਨਾ ਪਊਗਾ। ਹੂੰ।